ਤੱਤਾ। ਤਤੈ ਤਾਰੂ ਭਵਜਲ ਹੋਆ ਤਾ ਕਾ ਅੰਤ ਨ ਪਾਇਆ। ਤੱਤਾ ਪੰਜਾਬੀ ਵਰਨਮਾਲਾ ਦਾ ਇੱਕੀਵਾਂ ਅੱਖਰ ਹੈ। ਤੱਤੇ ਅੱਧਕ ਤੱਤੇ ਕੰਨਾ ਤੱਤਾ। ਟੀ ਏ ਟੀ ਏ ਤੱਤਾ। ਤੱਤਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਤੱਤਾ ਤੋਤਾ, ਤੱਤਾ ਤਿਤਲੀ। ਮੁਹਾਰਨੀ ਵਿੱਚ ਮਾਤਰਾ ਸਹਿਤ ਤੱਤਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਤੱਤਾ ਮੁਕਤਾ ਤ, ਤੱਤੇ ਕੰਨਾ ਤਾ, ਤੱਤੇ ਕੰਨਾ ਉੱਤੇ ਬਿੰਦੀ ਤਾਂ, ਤੱਤੇ ਸਿਹਾਰੀ ਤੇ, ਤੱਤੇ ਬਿਹਾਰੀ ਤੀ, ਤੱਤੇ ਔਂਕੜ ਤੁ, ਤੱਤੇ ਦੁਲੈਂਕੜੇ ਤੂ, ਤੱਤੇ ਲਾਵਾਂ ਤੇ, ਤੱਤੇ ਦੁਲਾਵਾਂ ਤੈ, ਤੱਤੇ ਹੋੜਾ ਤੋ, ਤੱਤੇ ਕਨੌੜਾ ਤੌ, ਤੱਤੇ ਟਿੱਪੀ ਤੰ। ਥੱਥਾ। ਥੱਥੈ ਥਾਨ ਥਨੰਤਰ ਸੋਈ ਜਾ ਕਾ ਕੀਆ ਸਭ ਹੋਆ। ਥੱਥਾ ਪੰਜਾਬੀ ਵਰਨਮਾਲਾ ਦਾ ਬਾਈਵਾਂ ਅੱਖਰ ਹੈ। ਥੱਥੇ ਅੱਧਕ ਥੱਥੇ ਕੰਨਾ ਥੱਥਾ। T H A T H A ਥੱਥਾ। ਥੱਥਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਥੱਥਾ ਥਰਮੋਸ, ਥੱਥਾ ਥਾਪੀ। ਮੁਹਾਰਨੀ ਵਿੱਚ ਮਾਤਰਾ ਸਹਿਤ ਥੱਥਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਥੱਥਾ ਮੁਕਤਾ ਥ, ਥੱਥੇ ਕੰਨਾ ਥਾ, ਥੱਥੇ ਕੰਨਾ ਉੱਤੇ ਬਿੰਦੀ ਥਾਂ, ਥੱਥੇ ਸਿਹਾਰੀ ਥੇ, ਥੱਥੇ ਬਿਹਾਰੀ ਥੀ, ਥੱਥੇ ਔਂਕੜ ਥੁ, ਥੱਥੇ ਦੁਲੈਂਕੜੇ ਥੂ, ਥੱਥੇ ਲਾਵਾਂ ਥੇ, ਥੱਥੇ ਦੁਲਾਵਾਂ ਥੈ, ਥੱਥੇ ਹੋੜਾ ਥੋ, ਥੱਥੇ ਕਨੌੜਾ ਥੌ, ਥੱਥੇ ਟਿੱਪੀ ਥੰ। ਦੱਦਾ। ਦੱਦੈ ਦੋਸ ਨ ਦੇਊ ਕਿਸੈ ਦੋਸ ਕਰੰਮਾ ਆਪਣਿਆ। ਦੱਦਾ ਪੰਜਾਬੀ ਵਰਨਮਾਲਾ ਦਾ ਤੇਈਵਾਂ ਅੱਖਰ ਹੈ। ਦੱਦੇ ਅੱਧਕ ਦੱਦੇ ਕੰਨਾ ਦੱਦਾ। ਡੀ ਏ ਡੀ ਏ ਦੱਦਾ। ਦੱਦਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਦੱਦਾ ਦਵਾਤ, ਦੱਦਾ ਦਾਤਰੀ।
ਮੁਹਾਰਨੀ ਵਿੱਚ ਮਾਤਰਾ ਸਹਿਤ ਦੱਦਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਦੱਦਾ ਮੁਕਤਾ ਦ, ਦੱਦੇ ਕੰਨਾ ਦਾ, ਦੱਦੇ ਕੰਨਾ ਉੱਤੇ ਬਿੰਦੀ ਦਾਂ, ਦੱਦੇ ਸਿਹਾਰੀ ਦੇ, ਦੱਦੇ ਬਿਹਾਰੀ ਦੀ, ਦੱਦੇ ਔਂਕੜ ਦੋ, ਦੱਦੇ ਦੁਲੈਂਕੜੇ ਦੂ, ਦੱਦੇ ਲਾਵਾਂ ਦੇ, ਦੱਦੇ ਦੁਲਾਵਾਂ ਦੈ, ਦੱਦੇ ਹੋੜਾ ਦੋ, ਦੱਦੇ ਕਨੌੜਾ ਦੌ, ਦੱਦੇ ਟਿੱਪੀ ਦੰ। ਧੱਦਾ। ਧੱਦੈ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ। ਧੱਦਾ ਪੰਜਾਬੀ ਵਰਨਮਾਲਾ ਦਾ ਚੌਵੀਵਾਂ ਅੱਖਰ ਹੈ। ਧੱਦੇ ਅੱਧਕ ਦੱਦੇ ਕੰਨਾ ਧੱਦਾ, D H A D A ਧੱਦਾ। ਧੱਦਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਧੱਦਾ ਧੋਬੀ, ਧੱਦਾ ਧਨੁੱਖ। ਮੁਹਾਰਨੀ ਵਿੱਚ ਮਾਤਰਾ ਸਹਿਤ ਧੱਦਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਧੱਦਾ ਮੁਕਤਾ ਧ, ਧੱਦੇ ਕੰਨਾ ਧਾ, ਧੱਦੇ ਕੰਨਾ ਉੱਤੇ ਬਿੰਦੀ ਧਾਂ, ਧੱਦੇ ਸਿਹਾਰੀ ਧੇ, ਧੱਦੇ ਬਿਹਾਰੀ ਧੀ, ਧੱਦੇ ਔਂਕੜ ਧੋ, ਧੱਦੇ ਦੁਲੈਂਕੜੇ ਧੂ, ਧੱਦੇ ਲਾਵਾਂ ਧੇ, ਧੱਦੇ ਦੁਲਾਵਾਂ ਧੈ, ਧੱਦੇ ਹੋੜਾ ਧੋ, ਧੱਦੇ ਕਨੌੜਾ ਧੌ, ਧੱਦੇ ਟਿੱਪੀ ਧੰ। ਨੰਨਾ। ਨੰਨੈ ਨਾਹ ਭੋਗ ਨਿਤ ਭੋਗੈ, ਨਾ ਡੀਠਾ ਨਾ ਸਮੁਲਿਆ। ਨੰਨਾ ਪੰਜਾਬੀ ਵਰਨਮਾਲਾ ਦਾ ਪੱਚੀਵਾਂ ਅੱਖਰ ਹੈ। ਨੰਨੇ ਟਿੱਪੀ ਨੰਨੇ ਕੰਨਾ ਨੰਨਾ, N A double N A ਨੰਨਾ। ਨੰਨਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਨੰਨਾ ਨਲਕਾ, ਨੰਨਾ ਨੱਕ। ਮੁਹਾਰਨੀ ਵਿੱਚ ਮਾਤਰਾ ਸਹਿਤ ਨੰਨਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਨੰਨਾ ਮੁਕਤਾ ਨ, ਨੰਨੇ ਕੰਨਾ ਨਾ, ਨੰਨੇ ਕੰਨਾ ਉੱਤੇ ਬਿੰਦੀ ਨਾ, ਨੰਨੇ ਸਿਹਾਰੀ ਨੇ, ਨੰਨੇ ਬਿਹਾਰੀ ਨੀ, ਨੰਨੇ ਔਂਕੜ ਨੋ, ਨੰਨੇ ਦੁਲੈਂਕੜੇ ਨੂੰ, ਨੰਨੇ ਲਾਵਾਂ ਨੇ, ਨੰਨੇ ਦੁਲਾਵਾਂ ਨੈ, ਨੰਨੇ ਹੋੜਾ ਨੋ, ਨੰਨੇ ਕਨੌੜਾ ਨੌ, ਨੰਨੇ ਟਿੱਪੀ ਨੰ।